ਰਾਜਪੁਰਾ ਦੇ ਵਿੱਚ ਜਨਤਾ ਸਕੂਲ ਦੇ ਨੇੜੇ ਇੱਕ ਪੁਲ ਜੋ ਲਗਭਗ 4 ਤੋਂ 5 ਸਾਲਾਂ ਤੋਂ ਅਧੂਰਾ ਪਿਆ ਸੀ, ਹੁਣ ਅਖੀਰਕਾਰ ਜੰਗੀ ਪੱਧਰ ਤੇ ਤਿਆਰ ਕੀਤਾ ਜਾ ਰਿਹਾ ਹੈ। ਇਸ ਪੁਲ ਦੇ ਨਾਲ ਲੰਬੇ ਸਮੇਂ ਤੋਂ ਲੋਕਾਂ ਦੀਆਂ ਉਮੀਦਾਂ ਜੁੜੀਆਂ ਹੋਈਆਂ ਸਨ ਕਿ ਇਹ ਪੁਲ ਜਲਦੀ ਤਿਆਰ ਹੋਵੇ ਤੇ ਉਹਨਾਂ ਦੇ ਵਪਾਰ ਦੁਬਾਰਾ ਚੱਲ ਸਕਣ, ਆਵਾਜਾਈ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ। ਤਾਂ ਇੱਥੇ ਮਜ਼ਦੂਰ ਤੇ ਠੇਕੇਦਾਰ ਦੀ ਟੀਮ 45 ਡਿਗਰੀ ਤਪਦੀ ਧੁੱਪ ਦੇ ਵਿੱਚ ਬਿਨਾਂ ਕਿਸੇ ਵਿਸ਼ਰਾਮ ਦੇ ਕੰਮ ਕਰ ਰਹੀ ਸੀ, ਪਰ ਕੁਝ ਅਣਜਾਣ ਤੇ ਸ਼ਰਾਰਤੀ ਤੱਤ ਜਿਹੜੇ ਸ਼ਾਇਦ ਕੰਮ ਨੂੰ ਰੁਕਵਾਉਣ ਜਾਂ ਫਿਰ ਰੁਕਾਵਟ ਪੈਦਾ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ, ਉਹ ਪੁਲ ਉੱਤੇ ਚੜ੍ਹ ਕੇ ਮਜ਼ਦੂਰਾਂ ਨੂੰ ਜਾਣਬੁੱਝ ਕੇ ਟੱਕਰਾਂ ਮਾਰ ਰਹੇ ਸਨ। ਇਹ ਸਿਰਫ ਇੱਕ ਛੋਟੀ ਘਟਨਾ ਨਹੀਂ ਸੀ, ਬਲਕਿ ਸਥਿਤੀ ਮਜ਼ਦੂਰਾਂ ਦੀ ਸੁਰੱਖਿਆ ਦੇ ਲਈ ਵੀ ਖਤਰਾ ਬਣ ਰਹੀ ਸੀ। ਇਸ ਤਣਾਅਪੂਰਨ ਮਾਹੌਲ ਦੇ ਚਲਦਿਆਂ ਠੇਕੇਦਾਰ ਨੇ ਕੰਮ ਰੋਕਣ ਦਾ ਫੈਸਲਾ ਕਰ ਲਿਆ। ਸਥਿਤੀ ਨੂੰ ਸਮਝਦਿਆਂ ਹੋਇਆਂ ਐਮਐਲਏ ਕੋਆਰਡੀਨੇਟਰ ਟੀਮ ਤੇ ਸਿਟੀ ਥਾਣਾ ਦੇ ਐਸਐਚਓ ਕਿਰਪਾਲ ਸਿੰਘ ਮੋਹੀ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਠੇਕੇਦਾਰ ਤੇ ਮਜ਼ਦੂਰਾਂ ਦੇ ਨਾਲ ਗੱਲਬਾਤ ਕਰਕੇ ਹਾਲਾਤਾਂ ਨੂੰ ਕਾਬੂ ਕੀਤਾ। ਇਸ ਮੌਕੇ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਦ ਤੱਕ ਇਹ ਪੁਲ ਪੂਰੀ ਤਰੀਕੇ ਨਾਲ ਤਿਆਰ ਨਹੀਂ ਹੋ ਜਾਂਦਾ, ਕੋਈ ਵੀ ਆਵਾਜਾਈ ਇੱਥੇ ਨਾ ਕਰੇ। ਇਹ ਸਿਰਫ ਉਹਨਾਂ ਦੀ ਆਪਣੀ ਸੁਰੱਖਿਆ ਲਈ ਹੀ ਨਹੀਂ, ਸਗੋਂ ਇਹ ਕੰਮ ਦੀ ਰਫ਼ਤਾਰ ਤੇ ਮਜ਼ਦੂਰਾਂ ਦੀ ਮਿਹਨਤ ਦੀ ਕਦਰ ਲਈ ਵੀ ਜ਼ਰੂਰੀ ਹੈ। ਅਖੀਰਕਾਰ ਇਹ ਪੁਲ ਇੱਥੋਂ ਦੀਆਂ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਨੂੰ ਆਸਾਨ ਬਣਾਉਣ ਵਾਲਾ ਹੈ ਤੇ ਇਸ ਦੀ ਲੰਬੀ ਉਡੀਕ ਹੁਣ ਜਲਦੀ ਹੀ ਖਤਮ ਹੋਣ ਵਾਲੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਦ ਇਹ ਪੁਲ ਤਿਆਰ ਹੋ ਜਾਵੇਗਾ ਤਾਂ ਰਾਜਪੁਰਾ ਵਾਸੀਆਂ ਦੇ ਲਈ ਇੱਕ ਵੱਡੀ ਸੁਵਿਧਾ ਤੇ ਤਰੱਕੀ ਦੀ ਨਵੀਂ ਨਿਸ਼ਾਨੀ ਬਣੇਗਾ।
ਸਰ, ਕੀ ਗੱਲ ਹੋ ਗਈ ਜੀ? ਇਹ ਕਿਉਂ ਬੰਦ ਕੀਤਾ ਕੰਮ?
ਗੱਲ ਇਹ ਹੈ ਜੀ, ਲੇਬਰ ਨੂੰ ਦਿੱਕਤ ਆਉਂਦੀ ਹੈ ਕੰਮ ਕਰਨ 'ਚ, ਕੁਛ ਨਾ ਕੁਛ ਖਤਰਾ ਰਹਿੰਦਾ ਵੀ ਕੋਈ ਨਾ ਕੋਈ ਮੋਟਰਸਾਈਕਲ ਵਾਲਾ ਵੱਜ ਸਕਦਾ, ਤੇ ਲੇਬਰ ਦੇ ਕੰਮ ਕਰਨ 'ਚ ਦਿੱਕਤ ਆਉਣ ਕਰਕੇ ਕੰਮ ਦੀ ਸਪੀਡ ਵੀ ਇਫੈਕਟ ਹੁੰਦੀ ਹੈ ਕਿਤੇ ਨਾ ਕਿਤੇ।
ਜੀ ਜੀ, ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਟੈਂਪਰੇਰੀ ਤੌਰ 'ਤੇ ਹਫ਼ਤੇ ਲਈ ਅਸੀਂ ਬੰਦ ਕਰਿਆ।
ਕੋਈ ਘਟਨਾ ਵੀ ਹੋਈ ਸੀ ਹੁਣ ਪਿੱਛੇ ਕਹਿੰਦੇ?
ਘਟਨਾ ਹੋਈ ਹੈ ਜੀ, ਮਾਮੂਲੀ ਹੋਈ ਹੈ, ਪਰ ਚਲੋ ਫਿਰ ਵੀ ਖਤਰਾ ਤਾਂ ਹੈ ਹੀ ਹੈ ਨਾ ਜੀ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਅਪੀਲ ਇਹੀ ਹੈ ਜੀ, ਹਫ਼ਤਾ ਕੁ ਸਾਰ ਲਓ, ਅਸੀਂ ਚਲਾ ਦਿਆਂਗੇ ਹਫ਼ਤੇ ਬਾਅਦ।
ਠੀਕ
ਹਾਂਜੀ, ਉੱਪਰ ਪੁਲ ਦੇ ਡੈੱਕ ਦੇ ਉੱਪਰ ਮਾਲ ਪੈਣਾ ਜੀ,
ਕਿੰਨਾ ਕੁ ਕੰਮ ਰਹਿ ਗਿਆ, ਕਿਹੜੀ ਜਗ੍ਹਾ ਦਾ ਕੰਮ ਰਹਿ ਗਿਆ ਮਤਲਬ?
ਠੀਕ ਹੈ,
ਉੱਪਰ ਜਾ ਕੇ ਕੁਛ ਇਹਦੇ ਉੱਪਰ ਦੁਬਾਰਾ ਪੈਣਾ ਜੀ ਮਾਲ।
ਠੀਕ ਹੈ। ਅੱਛਾ, ਦੁਬਾਰਾ ਪਏਗਾ।
ਹਾਂਜੀ ਹਾਂਜੀ, ਹਫ਼ਤਾ ਜੀ ਲਾ ਲਓ, ਹਫ਼ਤੇ ਤੱਕ।
ਕਿੰਨੇ ਕੁ ਦਿਨ ਦਾ ਰਹਿ ਗਿਆ ਸਰ?
ਠੀਕ ਹੈ। ਕੀ ਕਹਿਣਾ ਚਾਹੋਗੇ, ਇਹ ਜਿਹੜੀ ਦੱਸ ਰਹੇ ਐਸਐਚਓ ਸਾਹਿਬ ਵੀ ਉਰੇ ਕਿਆ ਗੱਲ ਹੋਈ ਹੈ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂ, ਨਮਸਕਾਰ ਜੀ। ਮੈਂ ਸਾਰੇ ਆਪਣੇ ਦੁਕਾਨਦਾਰ ਭਰਾਵਾਂ ਨੂੰ ਤੇ ਪਿੰਡ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹਾਂਗਾ ਕਿ ਅੱਜ ਸਵੇਰੇ ਇੱਕ ਇੱਥੇ ਛੋਟਾ ਜਿਹਾ ਐਕਸੀਡੈਂਟ ਹੋਇਆ ਵੀ ਜਿਸ ਕਰਕੇ ਇਹਤਿਆਤ ਦੇ ਤੌਰ ਤੇ ਆਪਾਂ ਲੇਬਰ ਨੂੰ ਵੀ ਉਹ ਕੰਮ ਪੂਰਾ ਤਸੱਲੀ ਨਾਲ ਕਰੇ ਤੇ ਪੂਰਾ ਵਿਸ਼ਵਾਸ ਦਵਾਇਆ ਐਸਐਚਓ ਸਾਹਿਬ ਵੱਲੋਂ ਨੇ ਕਿ ਸਾਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਕਿ ਜਿਹੜਾ ਰਸਤਾ ਹੈਗਾ ਉਹ ਟੈਂਪਰੇਰੀ ਆਪਾਂ 4 ਤੋਂ 5 ਦਿਨ ਲਈ ਬੰਦ ਕਰਕੇ ਕੰਮ ਵੀ ਫਟਾਫਟ ਖਿੱਚਿਆ ਜਾਏਗਾ ਉਸ ਨਾਲ, ਤਾਂ ਕਿ ਇਹ ਦੇਖੋ ਆਪਾਂ ਲੇਬਰ ਜਿਹੜੀ ਕੰਮ ਕਰ ਰਹੀ ਹੈ ਉਸਦੀ ਸੇਫਟੀ ਬਹੁਤ ਜ਼ਰੂਰੀ ਹੈ।
ਜੀ ਜੀ।
ਤਾਂ ਇਹ 5 ਤੋਂ 6, 5 ਤੋਂ 7 ਦਿਨ ਦੇ ਅੰਦਰ ਅੰਦਰ ਬਿਲਕੁਲ ਕਲੀਅਰ ਇਹ ਚਾਲੂ ਹੋ ਜਾਏਗਾ।
ਕਿੰਨੇ ਕੁ ਦਿਨਾਂ ਤੱਕ ਸਰ ਇਹ ਸ਼ੁਰੂ ਕਰਵਾ ਦੋਗੇ ਪੁਲ? ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਥੋੜਾ ਜਿਹਾ ਸਬਰ ਰੱਖਣ, ਕਿਉਂਕਿ ਡਿਵਾਈਡਰ ਤੇ ਲਾ
ਲੋਕਾਂ ਨੇ ਬਹੁਤ ਸਬਰ ਕੀਤਾ ਜੀ ਇੱਥੇ। ਮੈਂ ਤਾਂ ਲੋਕਾਂ ਦੇ ਸਬਰ ਦਾ ਬਹੁਤ ਧੰਨਵਾਦ ਕਰਦਾ। ਸਾਰੇ ਮਹਿੰਦਰਗੰਜ 500 ਦੁਕਾਨਾਂ ਹੈਗੀਆਂ, ਉਹਨਾਂ ਦੇ ਪਰਿਵਾਰ ਹੈ, ਉਹਨਾਂ ਨੇ ਬਹੁਤ, ਮੈਂ ਉਹਨਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬਹੁਤ ਸਬਰ ਕੀਤਾ ਵੀ 5 ਤੋਂ 7 ਦਿਨ ਦਾ ਸਬਰ ਹੋਰ ਕਰੋ, ਆਪਾਂ ਸਾਰੇ ਮਿਲ ਕੇ ਐਮਐਲਏ ਨੀਨਾ ਮਿੱਤਲ ਜੀ ਦੁਆਰਾ ਇਹ ਪੁਲ ਚਾਲੂ ਕੀਤਾ ਜਾਏਗਾ। ਆਪਾਂ 5 ਤੋਂ 7 ਦਿਨ ਦਾ ਹੋਰ ਆਪਣਾ ਸਮਾਂ ਦਈਏ।
ਠੀਕ ਹਾਂਜੀ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
मेरा जी हिमांशु शर्मा नाम है जी।
ਇੱਕ ਹਿਮਾਂਸ਼ੂ ਜੀ, ਕੀ ਗੱਲ ਹੋ ਗਈ? ਤੁਸੀਂ ਠੇਕੇਦਾਰ ਹੋ ਰਹੇ?
मैं जी ठेकेदार की तरफ से इंजीनियर हूँ इधर जी।
ਠੀਕ ਹੈ ਜੀ। ਕੀ ਗੱਲ ਹੋ ਗਈ ਸੀਗੀ?
ਜਿਸ ਕਰਕੇ ਤੁਸੀਂ ਇਹ ਬੰਦ ਕਰਤਾ ਸੀ ਕੰਮ?
ये जी गल क्या हुई थी, एक बाइक वाले इधर से बहुत स्पीड में आते हैं, क्योंकि उनको पता है पुल चालू हो गया है, लेकिन पुल चालू नहीं हुआ।
ਹਾਂਜੀ ਹਾਂਜੀ
हम अपने हमारे साधन निकलने के लिए रास्ता खोल रखा है हमने, लेकिन वो बाइक वाले बड़ी स्पीड से आते हैं, तो एक दो तो हमारी लेबर वालों को चोट लगी है, बुलेट बाइक टकराई है हमारी से, और फिर ऊपर से वो लड़ाई करते हैं, उनको कुछ रोकने की कोशिश करो तो लड़ाई करते हैं, इसलिए फिर ये बंद किया है।
ਹਾਂਜੀ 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 ਹਾਂਜੀ। तो अब फिर उसके बाद आपने पुलिस को दी थी सूचना इस चीज़ की भी वो झगड़ा करते हैं हमारे साथ आके, इनको बंद करो?
हाँ, वो हमने जी अपने डिपार्टमेंट को भी बताया है, उसके बाद फिर पुलिस में दी है सूचना ऐसे, तभी जाके ये मतलब जो भी हुआ है अपने।
तो अब क्या अपील करना चाहेंगे, ये बंद कर दिया रास्ता अब?
अब तो यही अपील है जी लोगों से, देखो जो 5-6 साल से इंतजार कर रहे हैं, हफ्ता और सही, हफ्ता और इंतजार करो, उसके बाद देखो पुल आपके लिए है, पब्लिक के लिए ही पुल है।
ठीक है।
हमने तो चलना नहीं है, पब्लिक नहीं चलना है, अपना आराम से जाएगी पब्लिक, कोई दिक्कत नहीं होगी, कोई परेशानी नहीं होगी।